ਅੱਜ ਸਾਡੇ ਡਿਸਟ੍ਰਿਕਟ ਕੋਰਟ 'ਚ ਜਿਹੜਾ ਕਾਰਾ ਹੋਇਆ ਹੈ, ਇਹ ਬਹੁਤ ਮਾੜਾ ਹੋਇਆ। ਸਾਡਾ ਕੰਮ ਇੰਨਾ ਪ੍ਰੈਸ਼ਰਫੁੱਲ ਹੈ ਨਾ ਕਿ ਸਟਾਫ ਵੀ ਪ੍ਰੈਸ਼ਰਫੁੱਲ ਹੈ, ਅਸੀਂ ਵੀ ਪ੍ਰੈਸ਼ਰ ਦੇ ਵਿੱਚ ਕੰਮ ਕਰਦੇ ਹਾਂ। ਅੱਜ ਜਿਹੜਾ ਇਨਸੀਡੈਂਟ ਹੋਇਆ, ਸਾਡੇ ਵਕੀਲਾਂ ਦੇ ਉੱਤੇ ਹੱਥ ਚੱਕਿਆ ਗਿਆ। ਜਦ ਤੱਕ ਜਿਹੜੇ ਬੰਦੇ ਕਲਪ੍ਰਿਟ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ, ਸਰਵਿਸ ਤੋਂ ਟਰਮੀਨੇਟ ਨਹੀਂ ਕੀਤਾ ਜਾਂਦਾ, ਤਦ ਤੱਕ ਨੋ ਵਰਕ ਰਹੇਗਾ। ਸਰ, ਹਜੇ ਪੁਲਿਸ ਨੇ ਹਜੇ ਸਾਨੂੰ ਕੁਝ ਨਹੀਂ ਦੱਸਿਆ ਕਿ ਅਸੀਂ ਕੁਝ ਕੀਤਾ ਵੀ ਹੈ ਕਿ ਨਹੀਂ। ਤੁਸੀਂ ਖੁਦ ਸੋਚੋ ਜੀ, ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਿੱਖ ਧਰਮ ਨੂੰ ਸਾਰੇ ਅਸੀਂ ਫੋਲੋ ਕਰਦੇ ਹਾਂ, ਉਹਦੇ ਵਿੱਚ ਪੱਗ ਤਾਰ ਦੇਣੀ ਉਹ ਕਿੱਥੇ ਤੱਕ ਜਾਇਜ਼ ਹੈ ਜੀ? ਇਹ ਕੋਈ ਸੈਂਸੀਬਲ ਬੰਦੇ ਦਾ ਕੰਮ ਨਹੀਂ ਹੈ। ਇਹ ਕੋਈ ਗੁੰਡੇ ਤੱਤਵ ਬੰਦੇ ਹੋਣੇ ਨੇ, ਉਹਨਾਂ ਨੇ ਆਹ ਕੰਮ ਕੀਤਾ। ਜਿਹੜੇ ਮੁਲਾਜ਼ਮ ਬਣ ਗਏ ਉਹਨਾਂ ਨੂੰ ਸਰਵਿਸ ਤੋਂ ਟਰਮੀਨੇਟ ਕਰਨਾ ਜੀ, ਸਸਪੈਂਸ਼ਨ ਨਹੀਂ, ਸਾਨੂੰ ਡਿਸਮਿਸਲ ਚਾਹੀਦੀ ਹੈ।
ਨੇ ਸਾਡੇ ਵਕੀਲ ਸਾਹਿਬ ਨਾਲ ਕੁੱਟਮਾਰ ਕੀਤੀ ਹੈ ਤੇ ਉਹਨਾਂ ਦੀ ਪੱਗ ਵੀ ਲਾਹੀ ਹੈ ਜੀ ਤੇ ਦਰਵਾਜ਼ਾ ਬੰਦ ਕਰਕੇ ਕੁੱਟਣ ਦੀ ਕੋਸ਼ਿਸ਼ ਵੀ ਕੀਤੀ ਹੈ ਤੇ ਉਹਨਾਂ ਨੂੰ ਜਾਨੋਂ ਮਾਰਨ ਦੀ ਵੀ ਕੋਸ਼ਿਸ਼ ਹੋਈ ਹੈ ਜੀ। 7, 8 ਜਾਂ 10 ਬੰਦੇ ਸੀਗੇ ਨਾਜ਼ਰ ਰੂਮ ਦੇ ਵਿੱਚ, ਜਿਨ੍ਹਾਂ ਨੇ ਫੜ ਕੇ ਸਾਡੇ ਵਕੀਲਾਂ ਨੂੰ, ਦੋ ਵਕੀਲ ਸੀਗੇ ਜੀ, ਉਹਨਾਂ ਨੂੰ ਢਾਹ ਲਿਆ ਜੀ। ਸਾਡੀ ਮੰਗ ਇਹੀ ਹੈ ਜੀ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਜੋ ਸਿਰ ਤੇ ਜਿਹੜੀ ਸਰਕਾਰੀ ਨੌਕਰੀ ਦਾ ਹੈਗਾ ਉਹ ਉਤਾਰਿਆ ਜਾਵੇ ਜੀ ਭੂਤ।
ਵਰੁਣ ਗੁਪਤਾ ਐਡਵੋਕੇਟ। ਅੱਜ ਸਾਡੇ ਡਿਸਟ੍ਰਿਕਟ ਕੋਰਟ 'ਚ ਜਿਹੜਾ ਕਾਰਾ ਹੋਇਆ ਹੈ, ਇਹ ਬਹੁਤ ਮਾੜਾ ਹੋਇਆ। ਇਹ ਵਕੀਲ ਭਾਈਚਾਰਾ ਨਾ ਬੜਾ ਏਕੇ ਨਾਲ ਚੱਲਦਾ, ਲੜਦਾ ਉਹ ਕਿਸੇ ਨਾਲ ਨਹੀਂ ਹੈਗਾ। ਸਾਡਾ ਕੰਮ ਇੰਨਾ ਪ੍ਰੈਸ਼ਰਫੁੱਲ ਹੈ ਨਾ ਕਿ ਸਟਾਫ ਵੀ ਪ੍ਰੈਸ਼ਰਫੁੱਲ ਹੈ, ਅਸੀਂ ਵੀ ਪ੍ਰੈਸ਼ਰ ਦੇ ਵਿੱਚ ਕੰਮ ਕਰਦੇ ਹਾਂ। ਅੱਜ ਜਿਹੜਾ ਇਨਸੀਡੈਂਟ ਹੋਇਆ, ਸਾਡੇ ਵਕੀਲਾਂ ਦੇ ਉੱਤੇ ਹੱਥ ਚੱਕਿਆ ਗਿਆ, ਨਾਜ਼ਰ ਰੂਮ 'ਚ ਬੁਲਾ ਕੇ ਹੱਥ ਚੱਕਿਆ। ਗੋਡ ਨੋਜ਼ ਜੀ ਗੱਲ ਕੀ ਹੋਈ, ਪਰ ਹੱਥ ਚੱਕਣਾ ਕਿੱਥੇ ਤੱਕ ਜਾਇਜ਼ ਹੈ? ਹੱਥ ਚੱਕਣਾ ਕਿਸੇ ਧਿਰ 'ਚ ਜਾਇਜ਼ ਨਹੀਂ। ਸਾਡੀ ਬਾਰ ਇਹਨੂੰ ਜਿਹੜਾ ਐਕਟ ਹੋਇਆ ਵਾ ਇਹਨੂੰ ਕੰਡੈਮ ਕਰਦੀ ਹੈ ਤੇ ਸਾਡੀ ਐਗਜ਼ੈਕਟਿਵ ਨੇ ਇਹ ਫੈਸਲਾ ਕੀਤਾ, ਜਦ ਤੱਕ ਜਿਹੜੇ ਬੰਦੇ ਕਲਪ੍ਰਿਟ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ, ਸਰਵਿਸ ਤੋਂ ਟਰਮੀਨੇਟ ਨਹੀਂ ਕੀਤਾ ਜਾਂਦਾ, ਤਦ ਤੱਕ ਨੋ ਵਰਕ ਰਹੇਗਾ। ਤੇ ਸਾਨੂੰ ਪਤਾ ਹੈ ਜੱਜਿਸ ਵੀ ਸਾਡੀ ਮਦਦ ਕਰਨਗੇ ਇਹਦੇ ਵਿੱਚ, ਕਿਉਂਕਿ ਇਹ ਧੱਕੇਸ਼ਾਹੀ ਨਾ ਤਾਂ ਵਕੀਲ ਸਹਿੰਦਾ ਨਾ ਕਰਦਾ।
ਪੁਲਿਸ ਵੱਲੋਂ ਹੁਣ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਹਜੇ ਪੁਲਿਸ ਨੇ ਹਜੇ ਸਾਨੂੰ ਕੁਝ ਨਹੀਂ ਦੱਸਿਆ ਕਿ ਅਸੀਂ ਕੁਝ ਕੀਤਾ ਵੀ ਹੈ ਕਿ ਨਹੀਂ। ਵਕੀਲਾਂ ਤੇ ਤਾਂ ਪ੍ਰੈਸ਼ਰ ਬਣਾਉਣਾ ਪੁਲਿਸ ਨੂੰ ਆਉਂਦਾ ਹੈ, ਪਰ ਅਸੀਂ ਚਾਹੁੰਦੇ ਹਾਂ ਜਿਹੜਾ ਕਲਪ੍ਰਿਟ ਹੈ, ਅਸੀਂ ਕਿਸੇ ਮੁਲਾਜ਼ਮ ਦੇ ਖਿਲਾਫ ਨਹੀਂ ਹੈਗੇ, ਪਰ ਜਿਹੜਾ ਕਲਪ੍ਰਿਟ ਹੈ ਉਹਦੇ ਖਿਲਾਫ ਅਸੀਂ ਖੜੇ ਹਾਂ ਤੇ ਖੜੇ ਰਵਾਂਗੇ।
ਜਿਵੇਂ ਅੱਜ ਇੱਕ ਵਕੀਲ ਭਾਈਚਾਰੇ ਦੇ ਬੰਦੇ ਦੇ ਉੱਤੇ ਅਟੈਕ ਕੀਤਾ ਗਿਆ, ਇਹ ਕਿੱਥੇ ਤੱਕ ਸਹੀ ਆ?
ਸਰ, ਇਹ ਤਾਂ ਬੜਾ ਅਨਫੋਰਚੂਨੇਟ ਹੈ। ਇਹ ਸਾਡਾ ਪਰਿਵਾਰ ਹੈ, ਸਾਡੀ ਫੈਮਿਲੀ ਹੈ, ਠੀਕ ਹੈ। ਇਹਦੇ ਉੱਤੇ ਹੱਥ ਚੱਕਣਾ, ਸਾਰੀ ਬਾਰ ਦੇ ਉੱਤੇ ਹੱਥ ਚੱਕਣਾ, ਈਵਨ ਜੁਡੀਸ਼ੀਅਲ ਸਿਸਟਮ ਦੇ ਹੱਥ ਚੱਕਣ ਵਾਲਾ ਕੰਮ ਹੋ ਗਿਆ। ਅਸੀਂ ਸਮਝਦੇ ਹਾਂ ਸਾਰੇ ਪ੍ਰੈਸ਼ਰ 'ਚ ਕੰਮ ਕਰਦੇ ਆ, ਪਰ ਹੱਥ ਚੱਕਣਾ ਕਿਤੇ ਵੀ ਮਸਲੇ ਦਾ ਹੱਲ ਨਹੀਂ ਹੈ।
ਸਰ, ਦੱਸਿਆ ਜਾ ਰਿਹਾ ਪੱਗ ਵੀ ਲਾਹੀ ਗਈ ਹੈ।
ਸਰ, ਹੁਣ ਪੱਗ ਤੁਸੀਂ ਖੁਦ ਸੋਚੋ ਜੀ, ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਿੱਖ ਧਰਮ ਨੂੰ ਸਾਰੇ ਅਸੀਂ ਫੋਲੋ ਕਰਦੇ ਹਾਂ, ਉਹਦੇ ਵਿੱਚ ਪੱਗ ਤਾਰ ਦੇਣੀ ਉਹ ਕਿੱਥੇ ਤੱਕ ਜਾਇਜ਼ ਹੈ ਜੀ? ਇਹ ਕੋਈ ਸੈਂਸੀਬਲ ਬੰਦੇ ਦਾ ਕੰਮ ਨਹੀਂ ਹੈ। ਇਹ ਕੋਈ ਗੁੰਡੇ ਤੱਤਵ ਬੰਦੇ ਹੋਣੇ ਨੇ, ਉਹਨਾਂ ਨੇ ਆਹ ਕੰਮ ਕੀਤਾ ਜਿਹੜੇ ਮੁਲਾਜ਼ਮ ਬਣ ਗਏ।
ਠੀਕ ਹੈ, ਹਰੇਕ ਮੁਲਾਜ਼ਮ ਦੇ ਖਿਲਾਫ ਕੋਈ ਨਹੀਂ ਹੈਗਾ, ਪਰ ਜਿਨ੍ਹਾਂ ਨੇ ਇਹ ਕੰਮ ਕੀਤਾ ਉਹਦੇ ਸਾਰੇ ਖਿਲਾਫ ਹਾਂ ਜੀ ਅਸੀਂ ਸਾਰੇ।
ਮੰਗ ਕੀ ਕਰਦੇ ਹੋ?
ਮੰਗ ਸਿੰਪਲ ਹੈ ਜੀ, FIR police launch ਕਰੇ, ਕਲਪ੍ਰਿਟਸ ਨੂੰ ਅਰੈਸਟ ਕਰੇ ਤੇ ਟਰਮੀਨੇਟ, ਉਹਨਾਂ ਨੂੰ ਸਰਵਿਸ ਤੋਂ ਟਰਮੀਨੇਟ ਕਰਨਾ ਜੀ। ਸਸਪੈਂਸ਼ਨ ਨਹੀਂ, ਸਾਨੂੰ ਡਿਸਮਿਸਲ ਚਾਹੀਦੀ ਹੈ, ਸਾਨੂੰ ਡਿਸਮਿਸਲ ਚਾਹੀਦੀ ਹੈ, ਸਾਨੂੰ ਟਰਮੀਨੇਸ਼ਨ ਦੀ ਵੀ ਲੋੜ ਨਹੀਂ, ਡਿਸਮਿਸਲ ਚਾਹੀਦੀ। ਤੇ ਅਸੀਂ ਆਪਣੇ ਵਕੀਲ ਭਰਾਵਾਂ ਨਾਲ, ਜੁਡੀਸ਼ੀਅਲ ਸਿਸਟਮ ਨਾਲ ਤੁਹਾਡੇ ਪਿੱਠ ਨਾਲ ਪਿੱਠ ਲਾ ਕੇ ਖੜੇ ਆ ਜੀ। ਅਸੀਂ ਕਿਸੇ ਨੂੰ ਭੱਜਣ ਨਹੀਂ ਦੇਵਾਂਗੇ ਇਸ ਗੱਲ ਚੋਂ।
ਕੰਮ ਬੰਦ ਰਹੇਗਾ?
ਇੱਕ ਮਿੰਟ, ਕੰਮ ਬੰਦ ਨਹੀਂ ਹੈ ਜੀ, ਕੰਮ ਬੰਦ ਨਹੀਂ ਹੈ, ਇਹ ਸਾਡੇ ਹੱਕਾਂ ਦੀ ਲੜਾਈ ਹੈ। ਜਦ ਤੱਕ ਸਾਡੇ ਹੱਕ ਨਹੀਂ ਮਿਲਣਗੇ ਨਾ, ਤੇ ਅਸੀਂ ਕੰਮ ਨਹੀਂ ਕਰਾਂਗੇ।
ਕੋਰਟ ਦੇ ਅੰਦਰ ਕੀ ਮਾਮਲਾ ਹੋਇਆ ਜਿਹੜਾ ਅੱਜ ਇੰਨਾ ਰਸ਼?
ਅੱਜ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਜੀ। ਅਸੀਂ ਸੋਚ ਵੀ ਨਹੀਂ ਸਕਦੇ ਜੀ ਉਹ ਘਟਨਾ ਹੋ ਗਈ ਜੀ। ਅੱਜ ਨਾਜਰ ਰੂਮ ਦੇ ਵਿੱਚ ਕੁਝ ਨਾਜਰ ਸਾਹਿਬਾਨ ਨੇ ਆਪਣੇ ਸਾਡੇ ਵਕੀਲ ਸਾਹਿਬ ਨਾਲ ਕੁੱਟਮਾਰ ਕੀਤੀ ਹੈ ਤੇ ਉਹਨਾਂ ਦੀ ਪੱਗ ਵੀ ਲਾਹੀ ਹੈ ਜੀ ਤੇ ਦਰਵਾਜ਼ਾ ਬੰਦ ਕਰਕੇ ਕੁੱਟਣ ਦੀ ਕੋਸ਼ਿਸ਼ ਵੀ ਕੀਤੀ ਹੈ ਤੇ ਉਹਨਾਂ ਨੂੰ ਜਾਨੋਂ ਮਾਰਨ ਦੀ ਵੀ ਕੋਸ਼ਿਸ਼ ਹੋਈ ਹੈ ਜੀ। ਇਹ ਸਾਰਾ ਵਾਕਾ ਸਾਡੇ ਵਕੀਲਾਂ ਨੇ ਵੀ ਦੇਖਿਆ ਜੀ, ਜਿਨ੍ਹਾਂ ਨੇ ਸਾਨੂੰ ਬੁਲਾਇਆ ਤਾਂ ਅਸੀਂ ਆ ਕੇ ਦੇਖਿਆ ਤੇ ਵਾਕਈ ਵਕੀਲ ਸਾਹਿਬ ਦੀ ਪੱਗ ਲਾਹੀ ਹੋਈ ਸੀਗੀ, ਜਿਹਦੇ ਕੁੱਟਮਾਰ ਹੋਈ ਹੋਈ ਸੀਗੀ। ਤੇ ਉਸ ਤੋਂ ਬਾਅਦ ਅਸੀਂ ਇੱਥੇ ਮੁਜ਼ਾਹਰਾ ਕੀਤਾ ਜੀ ਕਿ ਜੋ ਉੱਥੇ ਬਣਦੀ ਕਾਰਵਾਈ ਉਹ 'ਤੇ ਕੀਤੀ ਜਾਵੇ। ਹਾਲਾਤ ਬਹੁਤ ਖਰਾਬ ਸੀਗੇ ਜੀ ਤੇ ਰਿਲੀਜੀਅਸ ਸੈਂਟੀਮੈਂਟਸ ਦਾ ਮਸਲਾ ਸੀਗਾ ਜੀ ਤੇ ਸਾਨੂੰ ਬਹੁਤ ਔਖਾ ਹੋਇਆ ਜੀ ਸੰਭਾਲਣ 'ਚ। ਤੇ ਨਾਜਰਾਂ ਨੇ ਵੀ, ਅਸੀਂ ਦਰਵਾਜ਼ਾ ਬੰਦ ਕੀਤਾ ਸੀਗਾ, ਨਾਜਰ ਅੰਦਰੋਂ ਆਪਣਾ ਹੀ ਉਹਨਾਂ ਨੇ ਆਪਣੀਆਂ ਜਾਲੀਆਂ ਤੋੜੀਆਂ ਤੋਂ ਉੱਥੋਂ ਆਪਣੀ ਜਾਨ ਬਚਾਈ ਹੈ ਉਹਨਾਂ ਨੇ। ਤੇ ਇਹ ਨਾਜਰਾਂ ਨੂੰ ਕਰਨਾ ਨਹੀਂ ਚਾਹੀਦਾ ਸੀਗਾ ਜੋ ਉਹਨਾਂ ਨੇ ਕੀਤਾ।
ਜੀ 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 ਸਰ, ਲੜਾਈ ਦਾ ਮੇਨ ਕਾਰਨ ਕੀ ਹੈ?
ਲੜਾਈ ਦਾ ਮੇਨ ਕਾਰਨ ਜੋ ਵਕੀਲ ਸਾਹਿਬ ਨੇ ਦੱਸਿਆ ਜੀ, ਰਾਤ ਉਹਨਾਂ ਦਾ ਪਰਸ ਚੋਰੀ ਹੋ ਗਿਆ ਸੀਗਾ ਜੀ ਜਾਂ ਗੁੰਮ ਗਿਆ ਸੀਗਾ। ਜਦੋਂ ਲੱਭਣ ਆਏ ਤਾਂ ਇੱਥੇ ਨਾਜਰਾਂ ਨੇ ਇਹਨਾਂ ਦੇ ਨਾਜਰ ਰੂਮ ਦੇ ਵਿੱਚ ਕਿਸੇ ਵਿਅਕਤੀ ਕੋਲ, EMPLOYEE ਕੋਲ ਪਰਸ ਪਿਆ ਸੀਗਾ ਤੇ ਉਹਨੇ ਪਹਿਲਾਂ ਤਾਂ ਉਸ ਪਰਸ ਚੋਂ ਪੈਸੇ ਕੱਢ ਲਏ ਜੀ ਕਿ ਮੈਂ ਦਾਰੂ ਪੀਣੀ ਹੈ। ਫਿਰ ਉਸ ਤੋਂ ਬਾਅਦ ਜਦ ਉਹਨੇ ਸ਼ਨਾਖਤ ਕੀਤੀ ਵੀ ਇਹ ਪਰਸ ਮੈਂ ਜਿਹਨੂੰ ਦੇ ਰਿਹਾ ਉਹਦੇ ਫਾਦਰ ਦਾ ਕੀ ਨਾਮ ਹੈ ਜਾਂ ਉਹਨਾਂ ਦਾ ਕੀ ਨਾਮ ਹੈ, ਤਾਂ ਉਹਨਾਂ ਨੂੰ ਵੀ ਬੜਾ ਗਲਤ ਬੋਲਿਆ ਕਿਉਂਕਿ ਦਾਰੂ ਪੀਤੀ ਹੋਈ ਸੀ ਉਹਨੇ। ਤੇ ਰਾਤ ਕਹਾ ਸੁਣੀ ਦੇ ਵਿੱਚ ਉਹ ਆਪਣਾ ਪਰਸ ਤਾਂ ਲੈ ਗਿਆ, ਪਰ ਉਹਦੇ ਵਿੱਚੋਂ ਉਹਨਾਂ ਨੇ ਕਾਫੀ ਪੈਸੇ ਕੱਢ ਲਏ ਸੀਗੇ ਜੀ। ਤੇ ਰਾਤ ਫਿਰ ਉਹਨਾਂ ਨੇ ਜਦ ਇਹ ਵੀ ਕਿਹਾ ਮੈਂ ਕੰਪਲੇਂਟ ਕਰੂੰਗਾ, ਤਾਂ ਰਾਤ ਨੂੰ ਦੁਬਾਰਾ ਫੋਨ ਕਰਕੇ ਧਮਕਾਇਆ ਵੀ ਵੀ ਮੈਂ ਤੇਰੀ ਐਸੀ ਤੈਸੀ ਦੇ ਦੂੰਗਾ ਜਾਂ ਜੋ ਵੀ ਹੈ। ਬਈ ਥੋੜ੍ਹਾ ਜਿਹਾ ਨਸ਼ੇ ਦੇ ਹਾਲ 'ਚੋਂ ਜ਼ਿਆਦਾ ਬੋਲ ਗਿਆ। ਜਦ ਸਵੇਰੇ ਇੱਥੇ ਵਕੀਲ ਸਾਹਿਬ ਗੱਲ ਕਰਨ ਆਏ, ਵਕੀਲ ਸਾਹਿਬ ਨਾਲ ਉਹਨਾਂ ਦਾ ਇੱਕ ਦੋਸਤ ਵੀ ਸੀਗਾ ਤੇ ਉੱਥੇ ਉਹਨਾਂ ਨੇ ਬਗੈਰ ਗੱਲ ਸ਼ੁਰੂ ਕੀਤੇ ਹੀ ਉੱਥੇ ਕੁੱਟਮਾਰ ਸ਼ੁਰੂ ਕਰਤੀ ਤੇ ਉਹਦੇ ਵਿੱਚ ਹੀ ਉਹਦੇ ਦੌਰਾਨ ਹੀ ਉਹਨਾਂ ਨੇ ਪੱਗ ਲਾਹੀ ਹੈ ਜੀ। 7, 8 ਜਾਂ 10 ਬੰਦੇ ਸੀਗੇ ਨਾਜਰ ਰੂਮ ਦੇ ਵਿੱਚ, ਜਿਨ੍ਹਾਂ ਨੇ ਫੜ ਕੇ ਸਾਡੇ ਵਕੀਲਾਂ ਨੂੰ, ਦੋ ਵਕੀਲ ਸੀਗੇ ਜੀ, ਉਹਨਾਂ ਨੂੰ ਢਾਹ ਲਿਆ ਜੀ। ਤੇ ਦੋ ਵਕੀਲਾਂ ਕਰਕੇ ਹੀ ਇਹ ਮਾਹੌਲ ਖਰਾਬ ਹੋਇਆ ਜੀ ਤੇ ਬਰਦਾਸ਼ਤ ਤੋਂ ਬਾਹਰ ਹੈ ਜੀ ਸਾਡੇ ਲਈ।
ਉਹ ਕਿੰਨੇ ਕੁ ਬੰਦੇ ਸੀ ਸਰ?
ਸਰ, ਉਹ ਗਿਣਤੀ ਦੇ ਹਿਸਾਬ ਨਾਲ ਮੇਰੇ ਖਿਆਲ ਨਾਲ ਜੀ 10 ਤੋਂ ਉੱਪਰ, 10 ਤੋਂ ਉੱਪਰ ਤੇ ਵਕੀਲ ਉਹ ਨਾਜਰ ਸੀਗੇ ਜੀ ਤੇ ਵਕੀਲ ਦੋ ਸੀਗੇ ਜੀ।
ਜੀ ਸਰ, ਜਿਵੇਂ ਵਕੀਲ ਸਾਹਿਬ ਦੇ ਇਦਾਂ ਅਟੈਕ ਹੋਇਆ, ਇਹ ਮਾੜੀ ਗੱਲ ਹੈ?
ਮੈਂ ਤਾਂ ਪਹਿਲਾਂ ਹੀ ਕਿਹਾ ਜੀ, ਬੜੀ ਮੰਦਭਾਗੀ ਗੱਲ ਹੈ ਜੀ ਜੋ ਹੋਈ ਹੈ ਜੀ ਅੱਜ, ਤੇ ਹੋਣੀ ਨਹੀਂ ਚਾਹੀਦੀ। ਤੇ ਅਸੀਂ ਵੀ ਨਾਜਰਾਂ ਨੂੰ ਆਪਣਾ ਛੋਟਾ ਭਰਾ ਜਾਂ ਵੱਡਾ ਭਰਾ ਸਮਝ ਕੇ ਚੱਲਦੇ ਸੀ, ਪਰ ਜੇ ਉਹਨਾਂ 'ਚ ਥੋੜ੍ਹੀ ਜਿਹੀ ਹੈ ਕਿ ਅਸੀਂ ਸਰਕਾਰੀ ਨੌਕਰ ਹੈ, ਫਿਰ ਸਰਕਾਰੀ ਨੌਕਰੀ ਦਾ ਸਾਨੂੰ ਕੋਈ ਫਰਕ ਨਹੀਂ ਹੈਗਾ ਜੀ। ਹੁਣ ਸਾਡੀ ਡਿਮਾਂਡ ਵੀ ਇਹੀ ਹੈ ਵੀ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ ਉਹਨਾਂ ਦੀ ਨੌਕਰੀ ਬਰਖਾਸਤ ਕੀਤਾ ਜਾਵੇ, ਉਹਨਾਂ 'ਤੇ ਪਰਚਾ ਕੀਤਾ ਜਾਵੇ ਤੇ ਜਿਹੜਾ ਵੀ ਵਕੀਲ ਉਹਨਾਂ ਦਾ ਸਾਥ ਦਊਗਾ ਅਸੀਂ ਫਿਰ ਉਹ 'ਤੇ ਫਾਈਨ ਵੀ ਲਾਵਾਂਗੇ ਜੀ।
ਹੁਣ ਸਰ।
ਧਰਨਾ ਚੱਕ ਲਿਆ ਗਿਆ ਜਾਂ
ਨਹੀਂ, ਧਰਨਾ ਜਦ ਤੱਕ FIR ਹੋ ਕੇ ਉਹਨਾਂ ਦੀ ਅਰੈਸਟ ਹੋ ਕੇ ਟਰਮੀਨੇਸ਼ਨ ਜਾਂ ਕੁਝ ਸਾਨੂੰ ਪ੍ਰੋਪਰ ਕੋਈ ਸਸਪੈਂਸ਼ਨ ਦੇ ਕੋਈ ਆਰਡਰ ਨਹੀਂ ਆਉਂਦੇ, ਤਦ ਤੱਕ ਇਹ ਧਰਨਾ ਜਾਰੀ ਰਹੇਗਾ ਜੀ।
ਸਰ, ਤੁਸੀਂ ਜੱਜ ਸਾਹਿਬ ਨਾਲ ਹੁਣ ਗੱਲਬਾਤ ਹੋਈ, ਕੀ ਸਿੱਟਾ ਨਿਕਲਿਆ ਹਜੇ ਤੱਕ?
ਸਿੱਟਾ ਜੱਜ ਸਾਹਿਬ ਨੇ ਤਾਂ ਇਹੀ ਕਿਹਾ ਵੀ ਜੋ ਬਣਦੀ ਕਾਨੂੰਨੀ ਅਸੀਂ ਕਾਰਵਾਈ ਕਰਵਾਂਗੇ ਜੀ। ਉਹਨਾਂ ਦੀ ਦਰਖਾਸਤ ਦੇਣ ਲੱਗੇ ਆ ਜੀ। ਪਹਿਲਾਂ ਤਾਂ ਜਿਹੜਾ ਮਾਹੌਲ ਸੀਗਾ, ਉਹਨੂੰ ਸ਼ਾਂਤ ਕਰਨ ਨੂੰ ਮੈਨੂੰ ਬਹੁਤ ਟਾਈਮ ਲੱਗਿਆ ਜੀ। ਸਾਡੀ ਐਗਜ਼ੀਕਿਊਟਿਵ ਜਾਂ ਜਿੰਨੇ ਵੀ ਵਕੀਲ ਹੋਰ ਸਾਹਿਬਾਨ ਸੀ, ਉਹਨਾਂ ਨੇ ਪਹਿਲਾਂ ਮਾਹੌਲ ਨੂੰ ਸੰਭਾਲਿਆ ਜੀ, ਕਿਉਂਕਿ ਰਿਲੀਜੀਅਸ ਸੈਂਟੀਮੈਂਟ ਸੀਗਾ ਜੀ, ਪੱਗ ਉਤਰੀ ਹੈ ਤੇ ਇਹਦਾ ਮਸਲਾ ਬਹੁਤ ਵੱਡਾ ਹੈ ਜੀ। ਅਸੀਂ ਇਹ ਨਹੀਂ ਚਾਹੁੰਦੇ ਸੀ ਹੁਣ ਹੋਵੇ ਨਾ, ਪਰ ਨਾਜਰਾ ਨੇ, ਗਵਰਨਮੈਂਟ EMPLOYEE ਨੇ ਕੋਈ ਕਸਰ ਨਹੀਂ ਛੱਡੀ ਜੀ ਇਸ ਨੂੰ ਖਤਮ ਕਰਨ ਦੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਲਾਸਟ ਵਿੱਚ?
ਸਾਡੀ ਮੰਗ ਇਹੀ ਹੈ ਜੀ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਦੀ ਜੋ ਉਹਨਾਂ ਦੇ ਜੋ ਸਰ ਤੇ ਜਿਹੜੀ ਸਰਕਾਰੀ ਨੌਕਰੀ ਦਾ ਹੈਗਾ, ਉਹ ਉਤਾਰਿਆ ਜਾਵੇ ਜੀ ਭੂਤ, ਸਸਪੈਂਡ ਹੋਣ ਤੇ ਉਹਨਾਂ ਦੇ ਪਰਚਾ ਹੋਵੇ ਤੇ ਜੋ ਬਣਦੀ ਕਾਰਵਾਈ ਕਾਨੂੰਨ ਦੇ ਹਿਸਾਬ ਨਾਲ ਹੋਵੇ, ਉਹਨਾਂ ਨੂੰ ਸਜ਼ਾ ਮਿਲੇ ਜੀ।
ਜੇ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡੇ ਵੱਲੋਂ ਕੀ?
ਸਾਡਾ ਧਰਨਾ ਜਾਰੀ ਰਹੇਗਾ ਜੀ। ਸਾਡਾ ਧਰਨਾ ਜਾਰੀ ਹੈ ਜੀ। ਇੱਕ ਲਾਈਨ ਦੀ ਗੱਲ ਆ ਸਾਡੀ। ਸਾਡੀ ਹੋਰ ਕੋਈ ਡਿਮਾਂਡ ਹੈ ਨਹੀਂ, ਸਾਡਾ ਹੋਰ ਕੋਈ ਏਜੰਡਾ ਹੈ ਨਹੀਂਗਾ ਜੀ। ਜੇ ਫਿਰ ਅਸੀਂ ਇਹ ਜੇ ਇੱਥੇ ਨਹੀਂ ਹੋਏਗਾ, ਫਿਰ ਅਸੀਂ ਇਹਨੂੰ ਪੰਜਾਬ ਲੈਵਲ ਤੇ ਲੈ ਕੇ ਜਾਵਾਂਗੇ ਜੀ।
ਪੰਜਾਬ 'ਚ ਕਰਾਂਗੇ। ਪੰਜਾਬ ਕਾਲ ਲੈਵਲ।
ਠੀਕ ਹੈ।